ਅਸੀਂ ਹੱਥ ਬੰਨ ਕੇ ਅਸੀਂ ਹੱਥ ਬੰਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਪਰ ਮੈਡਮ ਦਾ ਰਬਈਆ ਦੇਖ ਲਓ ਤੁਸੀਂ ਗੱਡੀ ਕਿਸਾਨਾਂ ਦੇ ਚੜੀ ਆ ਆ ਕਿਸਾਨਾਂ ਦਾ ਹਾਲ ਦੇਖ ਲਓ ਕੱਪੜੇ ਪਾੜ ਤੇ ਪੱਗਾਂ ਲਾਤੀਆਂ ਜਾਨੀ ਬਾਲ ਬਾਲ ਪੱਟਿਆ ਬਾਈ ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਅਨੰਤ ਮਨਦੀਪ ਬਿਲਕੁਲ ਨਹੀਂ ਜੀ ਉਹ ਬਿਲਕੁਲ ਝੂਠ ਬੋਲਦੀ ਆ ਹੁਣ ਰਿਕਾਰਡ ਪਤਾ ਲੱਗ ਜੂਗਾ ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ 바ਤੇ मैडम डीएसपी ਦੇ ਦਫ਼ਤਰ ਆ ਕੇ ਬੈਠੇ ਆ ਪਰ ਅੱਜ ਜਿਹੜਾ ਰਬਈਆ ਬਾਈ ਅਬਦਾਲੀ ਨਾਲੋਂ ਭੈੜਾ ਰਬਈਆ ਅੱਜ ਮੈਡਮ ਦਾ ਉਹ ਕਹਿੰਦੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਸ਼ਾਸਨ ਵੀ ਸਾਡੀ ਗੱਡੀ ਬਿਲਕੁਲ ਨਹੀਂ ਜੀ ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ ਪਰ ਮੈਡਮ ਦਾ ਰਬਈਆ ਇੰਨਾ ਇੰਨਾ ਨਰਦਈ ਅਸੀਂ ਪਹਿਲੀ ਵਾਰ ਦੇਖ ਰਿਆ ਕਿਉਂਕਿ ਕੋਈ ਪੁਲਿਸ ਮੁਲਾਜ਼ਮ ਭਾਈ ਇਦਾਂ ਨਹੀਂ ਕਰਦਾ ਹੁੰਦਾ ਜਦੋਂ ਗੱਲ ਤੋਂ ਪਰੇਸ਼ਾਨਾ ਜਾ ਸਕਦੀਆਂ ਨੇ ਸਾਡੀਆਂ ਕਰਦਣਾ ਵੱਡੀਆਂ ਜਾ ਸਕਦੀਆਂ ਨੇ ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ ਅਸੀਂ ਸ਼ਾਂਤ ਮੈਥਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਬਾਈ ਉਸ ਪ੍ਰਦਰਸ਼ਨ ਨੂੰ ਐਨਸਿਕ ਭੜਕਾਉ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚੜ੍ਹ ਗਿਆ ਤੁਹਾਨੂੰ ਪਤਾ ਲੱਗਿਆ ਦੇਖਿਆ ਤੁਸੀਂ